ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਤੇ ਆਪਣੇ ਸਾਰਿਆਂ ਦੇ channel YouTube Gurpreet Family Vlog ਤੇ ਸਵਾਗਤ ਆ। ਤੇ ਤੁਸੀਂ ਸਾਰੇ ਕਿਵੇਂ ਆ? ਤਾਂ ਉਮੀਦ ਕਰਦੀ ਆ ਸਾਰੇ ਤੁਸੀਂ ਠੀਕ ਹੋਵੋਗੇ। ਤੇ ਅੱਜ ਮੇਰਾ ਆ ਗਿਆ ਐਡਸਨ ਪਿੰਨ। ਆ ਵੇਖੋ, ਮੈਂ ਤੁਹਾਨੂੰ ਦਿਖਾਉਣੀ ਆ ਸਾਰਿਆਂ ਨੂੰ। ਕਾਫੀ ਟਾਈਮ ਤੋਂ ਜਿਹੜਾ ਇਹ ਆ ਨਹੀਂ ਰਿਹਾ ਸੀਗਾ, ਪਤਾ ਨਹੀਂ ਕੋਈ ਗਲਤੀ ਸੀਗੀ, ਤੇ ਅੱਜ ਮੇਰਾ ਐਡਸਨ ਪਿੰਨ ਹੈ ਜਿਹੜਾ ਮੇਰੇ ਕੋਲੇ ਹੈ ਤੇ ਮੈਨੂੰ ਮਿਲ ਗਿਆ। ਤੇ ਬਹੁਤ ਬਹੁਤ ਸ਼ੁਕਰੀਆ, ਧੰਨਵਾਦ ਸਾਰਿਆਂ ਦਾ, ਤੁਹਾਡੀ ਸਪੋਰਟ ਨਾਲ ਮੇਰਾ ਸਾਰਾ ਜਿਹੜਾ ਕੰਪਲੀਟ ਹੋਇਆ ਅੱਜ। ਤੇ ਸਾਰਿਆਂ ਦਾ thank you. ਤੇ ਚੈਨਲ ਤੇ ਜਿਹੜੇ ਨਵੇਂ ਆ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਇੱਧਰ ਵੇਖੋ, ਰਸ਼ਮੀਨ ਠੀਕ ਆ ਹੁਣ। ਰਸ਼ਮੀਨ ਆ ਗਿਆ ਸੀਗਾ ਸਕੂਲੋਂ। ਇਹ ਸਕੂਲੋਂ ਆਉਣ ਤੋਂ ਬਾਅਦ ਇਹਨੂੰ ਇਹ ਖੁਸ਼ਖਬਰੀ ਮਿਲੀ ਨਾਲ ਦੀ ਨਾਲ ਹੀ। ਕਿਵੇਂ ਲੱਗਿਆ ਤੁਹਾਨੂੰ?
ਵਧੀਆ ਵਧੀਆ, ਬਹੁਤ ਵਧੀਆ।
ਇਹ ਉੱਤੋਂ ਉੱਤੋਂ ਹੀ ਸਾਰਾ ਪਾੜਨਾ ਨਾ?
ਹੂੰ।
ਕਿਤੇ ਗਲਤ ਨਾ ਪਾੜ ਜੇ ਮੈਥੋਂ।
ਬਸ ਇਦਾਂ ਇਦਾਂ ਹੀ ਪਾੜ ਲਓ।
ਇਹ ਜਿਹੜਾ ਕੋਡ ਹੈ ਇਹਦਾ, ਉਹ ਫੋਨ 'ਚ ਜੋੜਨਾ ਹੁੰਦਾ ਹੈਗਾ? ਮੈਨੂੰ ਤਾਂ ਨਹੀਂ ਇੰਨਾ ਪਤਾ।
ਖੋਲਿਓ ਨਾ, ਖੋਲਿਓ ਨਾ, ਨਹੀਂ ਤਾਂ ਵਿੱਚੋਂ
ਖੋਲਦੇ ਨਹੀਂ ਗਈ। ਆਹ ਦੇਖੋ ਜੀ ਮੇਰਾ ਐਡਸਨ ਪਿੰਨ। ਸਾਰੇ ਪਾੜੋ, ਥੋੜਾ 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 ਹਿੱਸਾ ਪਾਇਆ ਸਾਰੇ। ਮੰਮੀ ਨੂੰ ਵੀ ਦੇ ਦਿਓ, ਇੰਨਾ ਕੁ ਤੁਸੀਂ ਪਾੜ ਲਓ ਹੁਣ। ਕੌਣ ਆ ਗਿਆ ਬਾਹਰ?
ਆ ਗਿਆ ਵੀਰੇ।
ਤੁਹਾਨੂੰ ਵਧਾਈਆਂ ਹੋਣ।
ਤੁਹਾਨੂੰ ਵੀ, ਤੁਹਾਨੂੰ ਵੀ ਵਧਾਈਆਂ। ਮੰਮੀ ਐਡ ਸਪਿਨ ਕਹਿੰਦੀ ਆ।
ਮੈਂ ਪਹਿਲਾਂ ਕੀ ਪਤਾ ਸੀ ਉਹਨੇ ਸੁਣਿਆ ਨਾ।
ਪੀ ਰਹੇ ਹਾਂ ਅਸੀਂ ਚਾਹ, ਆਜੋ ਜੀ ਨੇ ਪੀਣੀ ਹੈਗੀ ਬਾਟੇ ਦੇ ਵਿੱਚ। ਰਸ਼ਮੀਨ ਨੂੰ ਅੱਜ ਲੈਪਟਾਪ ਫੇਰ ਮਿਲ ਗਿਆ ਹਨਾ?
ਇਹਨੂੰ ਹੱਥ ਨੇ ਟਾਈਮ।
ਕੱਲ ਮਿਲਿਆ ਨਹੀਂ ਸੀ, ਵਧੀਆ ਸੀ। ਕੱਲ ਸਾਰਾ ਦਿਨ ਨਹੀਂ ਮਿਲਿਆਗਾ, ਹੁਣ ਬਸ ਥੋੜਾ ਟਾਈਮ ਹੀ ਮਿਲਨੇ ਆ, ਦਸ ਕੁ ਮਿਲੂਗਾ।
ਸਹੀ ਆ।
ਦਸ ਮਿੰਟ ਬਾਅਦ ਨਹੀਂ ਮਿਲਦਾ।
ਤੁਸੀਂ ਗੁਰਦੁਆਰੇ ਨਹੀਂ ਜਾਣਾ?
ਹਾਂ, ਜਾਣਾ ਹੈ, ਗੁਰਦੁਆਰੇ ਜਾ ਕੇ ਆਉਣਾ ਹੈਗਾ। ਉਹ ਮੈਨੂੰ ਕੱਲਾ ਰਹਿ ਜਾਏਗਾ ਘਰੇ? ਹੂੰ ਰਸ਼ਮੀ ਨੂੰ ਖੰਘ ਹੋ ਗਈ, ਜ਼ੁਕਾਮ ਫੇਰ।
ਦੇ ਦੇਣੇ, ਦਵਾਈ ਪਈ ਹੈ।
ਦਵਾਈ ਪਈ ਹੈ। ਚਾਹ ਪੀਣੀ ਹੈ ਰਸ਼ਮੀ ਨੂੰ? ਪੀ ਲਓ ਬੇਟੇ, ਸਹੀ ਹੋ ਜੂ ਜ਼ੁਕਾਮ ਖੰਘ। ਰਸ਼ਮੀਨ, ਕੋਟ ਪਾਇਆ ਹੈ? ਕੀ ਖਾਈ ਇਹਨੇ? ਦਿਖਾਈ ਲੈ, ਚਿਪਸ।
ਗੱਦਾ ਆਪਣੇ ਘਰੇ ਜਾਂਦੀ ਹੈ। ਚਲੋ ਆਪਾਂ ਤਾਂ ਚੱਲੇ ਆ ਹੁਣ ਗੁਰਦੁਆਰੇ ਮੱਥਾ ਟੇਕ ਜਾਂਗੇ ਹਨਾ।
ਟੇਕ ਜਾਂਦੇ ਜਾਂਦੇ।
ਹੋਰ ਗੁਰਦੁਆਰੇ ਦੇ ਕੋਲੇ ਤਾਂ ਆ ਹੀ ਗਏ ਆਂਗੇ। ਇੱਥੇ ਜੇ ਕਿੰਨੀਆਂ ਗਾਜਰਾਂ ਬੀਜੀਆਂ ਹੋਈਆਂ ਵੇਖਿਓ ਆ ਰਹੀਆਂ। ਰਸ਼ਮੀਨ ਕਹਿੰਦਾ ਮੈਨੂੰ ਲੈ ਕੇ ਚੱਲੋ ਪਾਰਕ, ਕਾਫੀ ਦਿਨ ਹੋ ਗਏ ਗਏ ਨਹੀਂ। ਪਹਿਲਾਂ ਗੁਰਦੁਆਰੇ ਮੱਥਾ ਟੇਕ ਲੈਨੇ ਆ। ਗੁਰੂ ਘਰ ਆ ਗਿਆ। ਹੱਥ ਧੋ ਲੋ। ਕਿੰਨੀਆਂ ਵੇਲ ਗਿਰੀਆਂ ਹਨਾ ਇੱਥੇ ਲੱਗੀਆਂ ਪੰਗਾਂ।
ਬਿਲਗਰੀਆਂ ਦੇ ਦਰਖਤ ਬਹੁਤ ਆ।
ਹਾਂ ਕਿੰਨੀਆਂ।
ਕਾਲਜ ਹੈ ਨਾ ਇੱਥੇ, ਕਾਲਜ ਬਿਲਗਰੀਆਂ ਬਹੁਤ।
ਹੂੰ ਇੱਥੇ ਕੀ ਐ ਜੀ, ਕੀ ਹੋ ਗਿਆ?
ਉਹ ਹੀ ਖੜੇ ਘੁੰਮਣ ਆਏ ਆ।
ਇਸ ਵੇਲੇ ਨਿਕਲਦੇ ਆ ਭੂੰਡ। ਮੇਰੀ ਤਾਂ ਲੱਤ ਬਹੁਤ ਦੁਖੀ ਜਾਂਦੀ ਆ। ਉਹ ਜਿਹੜੀ ਛਠ ਪੂਜਾ ਕਰਦੇ ਆ ਉਹ ਇੱਥੇ ਆ ਹਨਾ ਕਰਦੇ ਆ। ਵੇਖੋ ਬੋਰਡ ਲਾ ਰੱਖਿਆ ਹੈਗਾ।
ਹਾਂ, ਇੱਥੇ ਹੀ ਕਰਦੇ ਆ ਕੱਸੀ ਦੇ ਇੱਥੇ।
ਹੂੰ ਆਪਾਂ ਨੇੜੇ ਸੁਣਦਾ ਤਾਂ ਹੁੰਦਾ ਹੈਗਾ। ਹਰਿਆਣਾ, ਹਰਿਆਣਾ ਆ ਗਿਆ ਵੀ ਅਸੀਂ ਹੁਣ ਹਰਿਆਣੇ 'ਚ ਵੜ ਗਏ। ਰਾਜਸਥਾਨ, ਅਸੀਂ ਹੁਣ ਹਰਿਆਣੇ 'ਚ ਆ ਗਏ ਹਾਂ। ਇਹ ਹਰਿਆਣਾ ਸਾਰਾ। ਹਰਿਆਣਾ ਮੇਂ ਸਵਾਗਤ ਹੈ ਆਪਕਾ। ਸਾਰੇ ਮੈਨੂੰ ਪੁੱਛਦੇ ਹੁੰਦੇ ਆ ਤੁਸੀਂ ਕਿੱਥੇ ਆ, ਹਰਿਆਣੇ ਦੇ ਬਾਰਡਰ ਤੇ ਆ। ਮੈਂ ਕਿਹਾ
ਆ ਹਰਿਆਣੇ ਦੇ ਪੰਪ ਆ ਗਏ ਥੱਲੇ, ਬਾਰਡਰ ਆ ਜਾਵਾਂ ਸਾਡਾ।
ਅਸੀਂ ਹਰਿਆਣੇ ਦੇ ਵਿੱਚ ਆ ਹੁਣ। ਹਾਏ ਇੱਧਰ ਦੇਖੋ, ਟਾਇਰ ਸਾਰਾ ਹੀ।
ਪਰ ਇਹ ਪੋਲੀ ਜਗ੍ਹਾ ਸੀ, ਟਾਇਰ ਬਹਿ ਗਿਆ ਉਹਦਾ ਟਰਾਲੇ।
ਹੂੰ, ਟਾਇਰ ਬਹਿ ਗਿਆ। ਹਰਿਆਣੇ ਦੇ ਵਿੱਚ ਹੀ ਆ ਅਸੀਂ, ਸਮਝ ਲਓ। ਰਾਜਸਥਾਨ ਨਹੀਂ, ਹਰਿਆਣਾ ਹੀ ਹੈ। ਭਾਰਤਮਾਲਾ ਰੋਡ ਇਹ ਸਾਡੇ ਕੋਲ ਹੀ ਆ, ਨੇੜੇ ਹੀ ਹੈ ਅੰਮ੍ਰਿਤਸਰ ਨੂੰ। ਅੰਮ੍ਰਿਤਸਰ ਜਾਂਦੀ ਹੈ ਨਾ ਜਦੋਂ ਆਪਾਂ ਹੁਣ ਅੰਮ੍ਰਿਤਸਰ ਜਾਣਾ ਹੈਗਾ, ਇਸ ਰੋਡ ਤੇ ਹੀ ਜਾਣਾ ਹੈਗਾ, ਸਿੱਧੇ ਹੀ ਅੰਮ੍ਰਿਤਸਰ।
ਹੂੰ
ਰਸ਼ਮੀਨ, ਆਪਣੀ ਕਾਰ ਦੀ ਭੈਣ ਜਾਂਦੀ ਆ, ਭੈਣ। ਮੈਚ ਚੱਲੀ ਜਾਂਦਾ ਹਨਾ।
ਹੂੰ
ਇਹ ਮੌਲ ਬਣਨੇ ਹੈਗੇ,
ਮੋਲ ਬਣਨਾ। ਉਹ ਦੇਖੋ ਉੱਥੋਂ ਤਾਈਂ ਗਾਂਹ ਜਾ ਕੇ ਖਾਈਏ ਗਾਂਹ ਇੱਧਰ ਦੀ।
ਕਿੰਨੇ ਵੱਡੇ ਹਨਾ। ਦੇਖ ਦੇਖੀਏ ਆਪਾਂ,
ਉਹ ਤੋਂ ਪੁੱਠੇ ਮੁੜ ਆਵਾਂਗੇ।
ਚਾਰੇ ਪਾਸੇ ਘੁੰਮ ਲੈਂਦੇ ਆ, ਮਾਲ ਤਾਂ ਹੈ ਨਹੀਂ। ਮਾਲ ਅੱਜ ਜਦੋਂ ਮੈਚ ਚੱਲੀ ਜਾਂਦਾ।
ਚਾਰੇ ਪਾਸੇ ਘੁੰਮ ਲਓ।
ਸਕੀ ਬੈਠਾ ਹਸ਼ਕੀ।
ਹਾਂ ਹਾਂ
ਹਾਂ, ਦੇਖੋ ਕਿੰਨਾ ਸੋਹਣਾ ਹਨਾ ਡੌਗੀ। ਰਸ਼ਮੀਨ ਦੇਖ, ਇਹੋ ਜਿਹੇ ਵੀ ਹੋਣੇ ਆ ਉੱਥੇ ਹਨਾ,
ਹਾਂ, ਹੈਗੇ ਆ ਸ਼ਾਇਦ।
ਹਨਾ।
ਹਾਂ, ਹੈਗੇ ਆ।
ਹਾਂ, ਕਿੱਡੇ ਕਿੱਡੇ ਹੋ ਗਏ ਬੂਟੇ ਜੇ ਆਪਾਂ ਜਦੋਂ ਪਹਿਲਾਂ ਆਏ ਸੀ ਛੋਟੇ ਛੋਟੇ।
ਹੂੰ, ਸਾਰੇ ਗਾਂਹ ਤੱਕ ਹੈ।
ਉਹ ਬੋਰਡ ਜਿਹਾ ਨਹੀਂ ਲਾਇਆ ਕਿਹਦੇ ਕਿੰਨੇ ਰਨ ਆ ਨਾ ਕਿਹੜੀ ਟੀਮ ਦੇ।
ਮੋੜਨਾ ਫਿਰ ਹੁਣ। ਉਹ ਤਾਂ ਹਜੇ ਤਿਆਰ ਹੀ ਨਹੀਂ ਕਰਿਆ ਹੋਣਾ,
ਗੋਕੁਲ ਸ਼ਾਪਿੰਗ
ਅੱਗੋਂ ਅੱਗੋਂ।
ਹਜੇ ਤਿਆਰ
ਹੈਂ।
ਹੋਣਾ, ਹਜੇ ਤਿਆਰ ਹੈ ਤਾਂ।
ਲੋ ਜੀ, ਅਸੀਂ ਹੁਣ ਘੁੰਮ ਲਿਆ ਪਾਰਕ। ਪਾਰਕ ਦੇ ਵਿੱਚ ਮੈਚ ਚੱਲ ਰਿਹਾ, ਪਰੇ ਝੂਲੇ ਵੀ ਹੈਗੇ ਆ, ਉੱਥੇ ਅਸੀਂ ਜਾ ਆਏ, ਵੀਡੀਓ ਨਹੀਂ ਬਣਾਈਗੀ।
ਅੱਜ ਮੈਚ ਚੱਲੀ ਜਾਂਦਾ ਸੀ ਨਾ ਫਿਰ।
ਆਹ ਵੇਖੋ।
ਲੈ ਹੁਣ ਫੜਨੇ ਆ। ਦੇਖੋ ਫੁੱਲ ਜੇ ਕਿੰਨੇ ਸੋਹਣੇ ਲਾਏ ਹਨਾ।
ਹੂੰ,
ਆ ਲੱਗਦਾ ਦੂਜੇ ਹੁੰਦੇ ਆ, ਪਰ ਹੈ ਸਹੀ ਨਹੀਂ।
ਸਾਰੇ ਪ੍ਰਕਾਰ ਦੇ ਆ,
ਆਹ ਦੇਖ ਕਿੱਡਾ ਸੋਹਣਾ।
ਸਾਰੇ ਵਧੀਆ। ਮੰਮੀ ਕਹਿੰਦੀ ਹੈ ਨਾ ਆਪਣੇ ਵੀ ਗਮਲੇ ਤਿਆਰ ਕਰਨੇ ਆ, ਆਪਾਂ ਇਹੋ ਜਿਹੇ ਦੇ ਆਹ ਇਹੋ ਜਿਹੇ ਲਿਆਵਾਂਗੇ ਨਰਸਰੀ ਚੋਂ ਹਨਾ।
ਗਮਲੇ ਹੋਰ ਤਿਆਰ ਕਰਨੇ ਆ ਜਿਹੜੇ।
ਆਹ ਬੜਾ ਵਧੀਆ ਆਹ ਨਾ ਦੇਖ ਕਿੱਡਾ ਸੋਹਣਾ ਕਲਰ ਜਿਹਾ, ਪਤਾ ਨਹੀਂ ਜਿਵੇਂ ਗੋਭੀ ਵਾਲਾ ਹੁੰਦਾ ਨਾ ਫੁੱਲ ਜਿਹਾ।
ਹੂੰ, ਇਹ ਕੀ ਕੀ ਵੱਜਦਾ ਹੈਗਾ? ਹਾਂ, ਕਿੰਨਾ ਸੋਹਣਾ ਹੈਗਾ। ਆ ਵੀ ਸੋਹਣੇ ਹੈਗੇ। ਆਹ ਵੇਖੋ ਪੀਲਾ ਜਿਹੜਾ ਹਨਾ, ਦੋ ਪੱਤੇ ਜੇ ਭਾਂਤ ਦੇ ਨਿਕਲਦੇ ਆ, ਪੀਲਾ ਤੇ ਨਾਭੀ। ਆ ਵੀ ਕਿੰਨਾ ਸੋਹਣਾ ਹੈਗਾ। ਆਹ ਵੇਖੋ। ਰਸ਼ਮੀਨ ਵਿੱਚੋਂ ਹੀ ਨਿਕਲਿਆ, ਬਾਰੀ ਵੀ ਨਹੀਂ ਬੰਦ ਕਰੀ। ਸੂਰਜ ਦੇਖੋ
ਸੱਟਾ ਜਾ।
ਪ੍ਰਾਂਤ ਜਿੱਡਾ ਖਾਲੀ ਹੈ। ਆਹ ਵੇਖਿਓ, ਇੱਧਰ ਸ਼ੋਰੂਮ ਬਣ ਜੂਗਾ ਹਨਾ, ਨਾਲ ਹੀ ਆ।
ਇਹ ਸ਼ੋਰੂਮ ਹੈ ਨੀ ਗੇ,
ਨਹੀਂ ਨਹੀਂ, ਇਹ ਤਾਂ ਮੈਨੂੰ ਪਤਾ ਹੀ ਆ, ਉਧਰ ਨਾਲ ਹੀ ਹੈ ਨਾ।
ਪਲਾਂਟ ਵਾਲੇ ਆ।
ਹਰ ਵਕਤ ਹੀ ਲਾਈਟਾਂ ਜਗਦੀਆਂ ਰਹਿੰਦੀਆਂ। ਬਹੁਤ ਮਸਤੀ ਕਰੀ ਰਸ਼ਮੀਨ ਨੇ ਪਾਰਕ 'ਚ, ਹੁਣ ਪੈ ਗਿਆ।
ਪੈ ਗਿਆ ਥੱਕ ਕੇ।
ਉੱਥੇ ਤਾਂ ਫੋਨ ਵੀ ਵਲੌਗ ਬਣਾਇਆ ਹੀ ਨਹੀਂ ਉੱਥੇ ਪਾਰਕ 'ਚ। ਆ ਨਰਸਰੀ ਹੈ ਨਾ, ਉਹੇ ਜੇ ਸਾਰੇ ਲਾਵੇ ਹਨਾ ਜਿਹੜੇ ਕਿੱਡੇ ਸੋਹਣੇ ਹੈਗੇ।
ਹਾਂ, ਗਮਲਿਆਂ ਚ ਨਾ
ਹਾਂ, ਆਪਾਂ ਗਮਲੇ ਤਿਆਰ ਕਰਨੇ ਆ ਨਾ ਫੁੱਲਾਂ ਵਾਲੇ, ਦੇ ਸੋਹਣੇ ਲੱਗਦੇ ਹੈਗੇ। ਰਸ਼ਮੀਨ ਠੀਕ ਆ?
ਜ਼ਮੀਨ ਤੇ ਪੈ ਗਿਆ।
ਰਸ਼ਮੀਨ ਸੋ ਸੁੱਤਾ ਨੀਗਾ, ਜਾਣ ਕੇ ਕਰਦਾ।
ਬੋਲਦੀ ਨਹੀਂ ਮਾਨੋ,
ਬਹੁਤ ਖਰਾਬ ਆ ਰਸ਼ਮੀਨ।
ਮਾਨੋ ਬੋਲਦੀ ਨਹੀਂ ਜਾਣ ਕੇ।
ਰਸ਼ਮੀਨ, ਸਾਗ ਖਾਏਗਾ ਨਾ ਅੱਜ? ਹੂੰ। ਓਹੋ, ਘਰਾੜੇ। ਮਾਤਾ ਹਰਕੀ ਦੇਵੀ ਦਵਾਰ, ਇਹ ਕੀ ਸੀ? ਕੀ ਆ? ਹੁਣ ਸੁੱਤਾ ਸੀਗਾ, ਜਾਗ ਵੀ ਪਿਆ, ਘਰਾੜੇ ਹੀ ਵੱਜਣ ਲੱਗ ਗਏ ਸੀ। ਹੈ ਰਸ਼ਮੀਨ, ਉਧਰ ਉਹ ਟੂਲ ਨਾਕਾ।
ਹੂੰ, ਉਧਰ ਉਤਰਨ ਵਾਲਿਆਂ ਦਾ, ਇੱਧਰ ਆ ਚੜਨ ਵਾਲਿਆਂ ਦਾ, ਵਿਚਾਲੇ ਨਹੀਂ ਹੁੰਦਾ ਕੋਈ।
ਅੱਛਾ ਅੱਛਾ, ਇੱਧਰ ਚੜਨ ਵਾਲਿਆਂ ਦਾ ਹੈ, ਅੱਡੋ ਅੱਡ ਹੈ।
ਹੂੰ
ਟੂਲ ਨਾਕਾ ਵੀ ਜ਼ਿਆਦਾ ਹੀ ਮਹਿੰਗਾ ਹੋਊਗਾ ਹਨਾ ਇਹਨਾਂ ਦਾ।
ਹੂੰ
ਕੰਬਾਈਨਾਂ ਸਰੋਂ ਕੱਢਣ ਹਨਾ ਚੱਲ ਪਈਆਂ, ਫਿਰ ਹੁਣ ਸੀਜ਼ਨ ਚੱਲ ਪਿਆ ਨਾ।
ਅੱਗੇ ਜਾਂਦੀਆਂ ਹੁਣ ਇਹ।
ਕਿੰਨੂ ਰਸ਼ਮੀਨ, ਡੌਗੀ ਵੇਖੀ ਖੜਾ।
ਕਿੱਥੇ ਆ? ਉਰੇ ਆ।
ਰਸ਼ਮੀਨ ਕਹਿੰਦਾ ਮੈਂ ਖਾਣਾ ਕੁਛ, ਪਤਾ ਨਹੀਂ ਕੀ ਮੰਗਾਇਆ ਰਸ਼ਮੀਨ ਨੇ, ਲੈਣ ਗਏ ਆ। ਰਸ਼ਮੀਨ ਆ ਰਿਹਾ। ਰਸ਼ਮੀਨ, ਖੰਘ ਤਾਂ ਹੋਈ ਪਈ ਏ ਤੈਨੂੰ, ਖਾਣੋਂ ਹਟਦਾ ਨਹੀਂ ਤਾਂ ਵੀ ਤੂੰ। ਉਹ ਵੇਖ ਓਰੀਓ ਰਸ਼ਮੀਨ, ਇੱਕ ਹੋਰ ਉਹ ਨਿੱਕਾ ਜਿਹਾ ਓਰੀਓ ਵਰਗਾ, ਆਪਣੀ ਓਰੀਓ ਵਰਗਾ। ਆ ਜਾਓ ਹੁਣ ਜਲਦੀ, ਲੇਟ ਹੋ ਗਏ ਹੈਗੇ। ਅਸੀਂ ਗਏ ਸੀ ਕਿਤੇ ਕੰਮ ਤੇ ਨਾਲੇ ਅਸੀਂ ਗੁਰੂ ਘਰ ਮੱਥਾ ਟੇਕ ਲਿਆ, ਨਾਲੇ ਥੋੜਾ ਟਾਈਮ ਪਾਰਕ 'ਚ ਘੁੰਮ ਲਏ, ਨਾਲੇ ਕੰਮ ਸੀ ਜਿਹੜਾ ਅਸੀਂ ਉਹ ਕਰ ਲਿਆ। ਹੁਣ ਅਸੀਂ ਇੱਧਰ ਆ ਗਏ ਸੀ। ਰਸ਼ਮੀਨ ਕਹਿੰਦਾ ਮੈਂ ਖਾਣ ਨੂੰ ਲੈਣਾ ਕੁਛ, ਤੇ ਇਹ ਖਾਣ ਨੂੰ ਲੈ ਕੇ ਆਏ ਰਸ਼ਮੀਨ ਵਾਸਤੇ, ਇਹ ਲੈ ਆਏ। ਹੁਣ ਅਸੀਂ ਜਾਣਾ ਹੈ ਘਰ। ਤੇ ਚੈਨਲ ਤੇ ਨਵੇਂ ਆ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਲਾਈਕ ਐਂਡ ਸ਼ੇਅਰ ਜ਼ਰੂਰ ਕਰਿਓ ਤੇ ਕਮੈਂਟ ਕਰਕੇ ਵੀ ਦੱਸਿਓ ਅੱਜ ਦਾ ਬਲੌਗ ਮੇਰਾ ਕਿਵੇਂ ਲੱਗਿਆ। ਮਿਲਦੇ ਆਂ ਕੱਲ ਇੱਕ ਨਵੇਂ ਬਲੌਗ ਨਾਲ। ਸਾਰਿਆਂ ਨੂੰ ਬਾਏ ਬਾਏ ਕਰ ਦੋ।
ਬਾਈ।